ਮੇਰਾ ਨਾਮ ਮਨਜੀਤ ਸਿੰਘ ਜੀ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸਹਿਪੀ ਦਾ ਮੁਖ ਸੇਵਾਦਾਰ ਹੋਂਦੇ ਨਾਲੇ ਅੱਜ 41ਵਾਂ ਖੂਨਦਾਨ ਕੈਂਪ ਗੁਰਦੁਆਰਾ ਦਸਤ ਦਮਨ ਸਾਹਿਬ ਧਰਮਪੁਰਾ ਬਾੜ ਨੰਬਰ 24 ਹਲਕਾ ਪੂਰਬੀ ਵਿਖੇ ਲਗਾਇਆ ਗਿਆ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਸੋ ਇਹ ਪੀਰ ਇਹ ਕੇਵੀਆਈ ਬਲੱਡ ਬੈਂਕ ਮਜੀਠਾ ਰੋਡ ਸਰਦਾਰ ਵਿਕ੍ਰਮਜੀਤ ਸਿੰਘ ਜੀ ਉਹਨਾਂ ਦੀ ਸਾਰੀ ਸਮੂਚੀ ਡਾਕਟਰ ਦੀ ਟੀਮ ਦੀ ਰਹਿਣ ਰਮਾਈ ਇੱਥੇ ਲੱਗ ਰਿਹਾ ਵਾ ਸੋ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ ਵਿਕ੍ਰਮਜੀਤ ਸਿੰਘ ਵੱਲੋਂ ਔਰ ਸਾਰੀ ਟੀਮ ਵੱਲੋਂ ਵਧੀਆ ਕੈਂਪ ਲਗਾਇਆ ਵੀ ਲੈਣਾ ਚਾਹੁੰਦੇ ਆ ਨੌਜਵਾਨਾਂ ਨੂੰ ਜਿਹੜੇ ਬਲੱਡ ਡੋਨੇਟ ਕੋ ਭੱਜਦੇ ਨੇ ਜਾਂ ਕਰਦੇ ਨੇ ਦੇਖੋ ਜੀ ਬਲੱਡ ਡੋਨੇਟ ਜਿਹੜਾ ਇਹ ਖੂਨਦਾਨ ਮਹਾਦਾਨ ਹੈ ਇਹਦੇ ਵਿੱਚ ਪਹਿਲਾਂ ਤਾਂ ਮੈਂ ਆਪਣੇ ਸਾਰੇ ਵੀਰਾਂ ਦਾ तहे ਦਿਲੋਂ ਧੰਨਵਾਦ ਕਰਦਾ ਚਰਨਜੀਤ ਸਿੰਘ ਜੀ ਮਾਨਤੀ ਪਹਿਲਵਾਨ ਜੋ ਮੇਰਾ ਹਮੇਸ਼ਾ ਸਾਥ ਦਿੰਦਾ ਰਹਿੰਦਾ ਹੈ ਹਰ ਸਮੇਂ ਸਮੇ ਤੇ ਸਰਦਾਰ ਵਿਕਰਨਜੀਤ ਸਿੰਘ ਜੀ ਜਸਪਾਲ ਸਿੰਘ ਹੀਰਾ ਜੀ ਤੇ ਮੈਂ ਆਪਣੀ ਸਾਰੀ ਟੀਮਾਂ ਦਾ ਨਾਲ ਵਾਂ ਸਾਰੇ ਜਿਹੜੇ ਵੀਰ ਮੇਰੇ ਨਾਲ ਸਹਿਯੋਗ ਲਾਉਂਦੇ ਨੇ ਉਹਨਾਂ ਦਾ ਪਹਿਲਾਂ ਬਹੁਤ ਧੰਨਵਾਦ ਤੇ ਬਾਕੀ ਰਹਿ ਕੇ ਖੂਨਦਾਨ ਕਰਨ ਤੇ ਜਿਹੜੇ ਨੌਜਵਾਨ ਡਰਦੇ ਵੀ ਨਹੀਂ 18 ਸਾਲ ਤੋਂ ਲੈ ਕੇ 65 ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ ਵਾ ਇਹਦੇ ਨਾਲ ਕੋਈ ਕਮਜ਼ੋਰੀ ਵੀ ਨਹੀਂ ਆਉਂਦੀ ਔਰ ਸਰੀਰ ਅੱਗੇ ਨਾਲੋਂ ਤੰਦਰੁਸਤ ਰਹਦਾ ਸਰ ਇੱਕ ਕਾਲੀਵਾ ਖੂਨਦਾਨ ਕਰਦਿਆਂ ਬੜੀ ਮੱਠੀ ਜੀ ਦੀ ਹੈ ਤੁਹਾਡਾ ਪਤਲਾਵਾ ਵਾ ਇੱਕ ਕਾਲੀਵਾ ਖੂਨਦਾਨੈਂਪ ਲਗਾਇਆ ਵਾ ਕੀ ਕਾਰਨ ਕਿ ਖੂਨਦਾਨੈਂਪ ਜਿਹੜੇ ਤੁਹਾਡੇ ਬਲਵ ਦੱਸ ਕੀਤੇ ਜਾਂਦੇ ਆ ਖੂਨਦਾਨ ਤੇ ਜਿਹੜੀ ਨਾ ਐਮੀ ਇਹ ਜਦੋਂ ਵੇਖੇ ਥੈਲਾਸੀਮੀ ਦੇ ਔਰ ਮੈਂ ਹਮੇਸ਼ਾ ਜਿਦੋਂ ਵੀ ਤਰੀਵ ਕੀਤੀ ਆ ਆ ਲਾਗੇ ਮੇਰੇ ਬਿਕਰਮਜੀਤ ਸਿੰਘ ਜੀ ਇਹ ਸਾਡੇ ਮੇਨ ਪਾਵਰ ਦੇ ਨਾਲ ਇਹਨਾਂ ਦੇ ਨਾਲ ਹੀ ਕਿਉਂਕਿ ਥੈਲਾਸੀਮੀਆਂ ਦੇ ਜਿਹੜੇ ਬੱਚੇ ਇੰਨਾ ਕੋ ਵੀ ਹਸਪੀਟਲ ਦੇ ਵਿੱਚ ਹੈਗੇ ਨੇ ਇਹਨਾਂ ਦੇ ਬਲੱਡ ਬੈਂਕ ਦੇ ਵਿੱਚ ਵੀ ਹੈਗੇ ਨੇ ਮੇਰੇ ਕੋਲ 26 ਜਾਂ 30 ਦੇ ਕਰੀਬ ਆਪਣੇ ਕੋਲ ਫ੍ਰੀ ਉਹ ਕੋਸਟ ਦਿੰਦੇ ਨੇ ਜਿਹੜੇ ਥੈਲਾਸੀਮੀਆਂ ਬੱਚਿਆਂ ਨੂੰ ਉਹ ਜਿੰਨਾ ਚੱਕਰ ਆਪਾਂ ਗੱਡੀ ਕੋਈ ਜਿੱਦਾ ਲਾ ਲਓ ਫੇ ਚਾਰਜਿੰਗ ਹੁੰਦੀ ਹੈ ਤੇ ਫਿਰ ਉਹ ਗੱਡੀ ਚੱਲਦੀ ਜਾਂ ਮੋਬਾਈਲ ਚਾਰਜ ਹੁੰਦਾ ਪਰ ਜਿਹੜਾ ਬਲੱਡ ਹੈ ਜਿੰਨਾ ਚੱਕਰ ਉਹ ਬੱਚਿਆਂ ਨੂੰ ਬਲੱਡ ਨਹੀਂ ਨਾ ਚੜੇਗਾ ਉਹ ਬੱਚੇ ਆਪਣੀ ਲਾਈਫ ਨਹੀਂ ਜੀ ਸਕਣਗੇ ਸੋ ਬਿਕਰਮਜੀਤ ਸਿੰਘ ਦਾ ਵੀ ਬਹੁਤ ਧੰਨਵਾਦ ਹੈ ਚਰਨਜੀਤ ਸਿੰਘ ਵੀਰ ਦਾ ਵੀ ਧੰਨਵਾਦ ਜਿਹੜਾ ਹਮੇਸ਼ਾ ਮੇਰੇ ਨਾਲ ਸਾਥ ਦਿੰਦਾ ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹ ਹੀ ਕਵਾਂਗਾ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ ਸੋ ਚੜਦੀ ਕਲਾ ਮਾਰੇ ਕਿੰਨੇ ਕੁ ਖੂਨਦਾਨੀ ਜਿਹੜੇ ਆ ਮੁੰਡੇ ਨਾ 35 ਤੋਂ 40 ਦੇ ਕਰੀਬ ਖੂਨਦਾਨ ਦਾਨੇ ਕਰ ਚੁੱਕੇ ਨੇ ਬਾਕੀ ਹੌਲੀ ਹੌਲੀ ਜੂਨ ਜੋ ਸਮਾਂ ਰਿਫਰੈਸ਼ਮੈਂਟ ਤੁਹਾਡੀ ਰਿਫਰੈਸ਼ਮੈਂਟ ਦੇ ਤੇ ਕੋਈ ਕਮੀ ਨਹੀਂ ਜੀ ਮਹਾਰਾਜ ਦੇ ਬੜੀ ਖੁੱਲੀ ਕਿਰਪਾ ਗੁਰਦੁਆਰਾ ਸਾਹਿਬ ਕੈਂਪ ਲੱਗਾ ਨਾ ਰਿਸਰਚ ਮੈਂ ਤੇ ਆ ਚੜਦੀ ਜਿਹੜੇ ਡੋਨੇਟ ਕਰਦੇ ਨੇ ਬਲੱਡ ਜਦੋਂ ਉਹਨਾਂ ਦੀ ਕਿਸੇ ਤਾਰੀਖਤ ਮੈਂਬਰ ਨੂੰ ਜ਼ਰੂਰ ਪੈਂਦੀ ਆ ਨੱਕੀ ਸੋਲਟ ਮਿਲਦੀ ਆ ਬਿਲਕੁਲ ਜੇ ਕੋਈ ਵੀ ਲੋੜਵੰਦ ਆ ਜਿਹੜੀ ਆ ਟੀਮ ਸਾਡੇ ਨਾਲ ਆ ਕੇ ਬਲੱਡ ਡੋਨੇਟ ਕਰ ਰਹੇ ਨੇ ਇਹ ਵੀਰ ਹਰ ਵਾਰੀ ਸਾਡੇ ਤਿੰਨ ਮਹੀਨੇ ਬਾਅਦ ਆਈਏ ਚਾਰ ਮਹੀਨੇ ਬਾਅਦ ਖੂਨਦਾਨ ਕੈਂਪ ਲਾਈਏ 6 ਮਹੀਨੇ ਬਾਅਦ ਜਦੋਂ ਵੀ ਲਈਏ ਟੀਮ ਸਾਡੇ ਨਾਲ ਤੁਰਦੀ ਏ ਔਰ ਇਹ ਤਾਂ ਹੀ ਆਂਦੇ ਕਿ ਜਦੋਂ ਲੋੜਵੰਦ ਨੂੰ ਕਿਸੇ ਮਰੀਜ਼ ਨੂੰ ਇਹਨਾਂ ਦੇ ਨੂੰ ਮਿਲਦਾ ਵਾ ਬਲੱਡ ਜਾਂ ਟੈਸਟਿੰਗ ਫੀਸ ਘੱਟ ਲੱਗਦੀ ਏ ਸੋ ਇਹ ਵੀਰ ਸਾਡੋਂ ਹਮੇਸ਼ਾ ਤਾਂ ਹੀ ਸਹਿਯੋਗ ਦਿੰਦੇ ਨੇ ਤੇ ਉਹ ਵੱਧ ਚੜ ਕੇ ਉਤਸ਼ਾਹ ਦੇ ਨਾਲ ਆਉਂਦੇ ਨੇ ਤੁਸੀਂ ਵੀ ਨੌਜਵਾਨ ਵੀ ਜੇ ਬਹੁਤ ਦੇ ਨੌਜਵਾਨ ਸਾਡੇ ਜਿਹੜੇ ਇਹ ਨਸ਼ੇ ਦੀ ਦਲਦਲ ਦੇ ਵਿੱਚ ਦਸ ਦੀ ਜਾ ਰਹੇ ਕੋਈ ਅਪੀਲ ਨਹੀਂ ਕਰ ਰਿਹਾ ਲੋਕਾਂ ਨੂੰ ਦੇਖੋ ਇਹ ਨਸ਼ੇ ਦੀ ਦਲਦਲ ਦੇ ਵਿੱਚ ਸਰਕਾਰਾਂ ਵੱਲੋਂ ਵੀ ਸਹਿਯੋਗ ਚਾਦੇ ਨੇ ਜਿਹੜੀ ਵੀ ਸਰਕਾਰ ਚਾਦੀ ਪੈਲੋ ਵੀ ਚਾਦੇ ਸੀ ਆ ਹੁਣ ਵੀ ਆ ਚਰਜੇ ਸਿੰਘ ਮਹਾਂਤੀ ਤੁਹਾਨੂੰ ਤੇ ਪਤਾ ਹੀ ਇਹ ਤੇ ਨਸ਼ਿਆਂ ਦੇ ਖਿਲਾਫ ਕਾਫੀ ਸਮੇਂ ਤੋਂ ਲੜ ਰਿਹਾ ਹੈ ਨੌਜਵਾਨਾਂ ਨੂੰ ਸਮਝਾਉਣ ਹੈ ਉਹਨਾਂ ਦੇ ਕੈਂਪ ਵੀ ਲਾ ਰਿਹਾ ਸੋ ਨਸ਼ੇ ਵੀ ਜਿਹੜੇ ਉਸ ਤੋਂ ਦੂਰ ਰਹਿਣਾ ਮੇਰਾ ਨਾਮ ਵਿਕਰਮਜੀਤ ਸਿੰਘ ਹੈ ਨੌਲੇਜ ਵਾਲਾ ਵੈਲਫੇਅਰ ਸੁਸਾਇਟੀ ਤੋਂ ਮੈਂ ਪ੍ਰੈਜ਼ੀਡੈਂਟ ਐ ਇੰਡੀਅਨ ਰੈੱਡ ਕਰਸ ਸੋਸਾਇਟੀ ਤੋਂ ਵੀ ਇਵੈਂਟ ਮੈਨੇਜਰ ਐ ਸੋ ਅੱਜ ਜੋ ਬਲੱਡ ਡੋਨੇਸ਼ਨ ਕੈਂਪ ਲਾ ਰਿਹਾ ਲੱਗਾ ਹੋਇਆ 14 ਜੂਨ ਨੂੰ ਵਰਲਡ ਬਲੱਡ ਡੋਨਰ ਦੇ ਮਨਾਇਆ ਜਾਂਦਾ ਹੈ ਉਹਦੇ ਤਹਿਤ ਅੱਜ ਬਲੱਡ ਕੈਂਪ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਸਦਾ ਮਜੀਤ ਸਿੰਘ ਢੋੜਾ ਫਟਕ ਮੰਤੀ ਪਹਿਲਵਾਨ ਜੀ ਕੋਕੀਪੁਰ ਰੈਗੂਲਰ ਸੇਵਾ ਦੇ ਕਾਰਜ ਕਰਦੇ ਰਹਿੰਦੇ ਨੇ ਉਹਦੇ ਵਿੱਚੋ ਹੀ ਅੱਜ ਇਹ ਕੰਮ ਕਰ ਰਹੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ ਬਲੱਡ ਜਿਹੜਾ ਵਾ ਉਹ ਕਿਸੇ ਮਸ਼ੀਨ ਦਾ ਕੋਈ ਫੈਕਟਰੀ ਜਾਂ ਸਾਇੰਸ ਨੇ ਅਜੇ ਤੱਕ ਕੋਈ ਫਾਰਮੂਲਾ ਨਹੀਂ ਬਣਾਇਆ ਇਨਸਾਨ ਇਹੋ ਜਿਹੀ ਮਸ਼ੀਨਰੀ ਹੈ ਜਿਹਦੇ ਵਿੱਚ ਬੰਦਾ ਹੈ ਤੇ ਬਲੱਡ ਦੇਣ ਨਾਲ ਜਿੱਥੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਉੱਥੇ ਆਪਣੇ ਸਰੀਰ ਨੂੰ ਦਾ ਬੜਾ ਬੈੜਾ ਹੈ ਜਿਹੜਾ ਰੈਗੂਲਰ ਡੋਨਰ ਹੋਵੇ 88% ਚਾਂਸ ਹਾਰਟ ਦੀ ਬਿਮਾਰੀ ਦੇ ਘਟ ਜਾਂਦੇ ਨੇ ਖੂਨ ਪਤਲਾ ਰਹਿੰਦਾ ਵਾ ਖੂਨ ਜੰਮਦਾ ਨਹੀਂ ਆ ਇਮਿਊਨਿਟੀ ਵੱਧਦੀ ਆ ਈਵਨ ਨਵੀਂ ਖੋਜ ਇਹ ਕੰਦੀ ਵੀ ਆ ਕਿ ਜਿਹੜਾ ਰੈਗੂਲਰ ਡੋਨਰ ਹੈ ਉਹਦੇ ਵਿੱਚ ਕੈਂਸਰ ਵਰਗੇ ਸੈੱਲ ਵੀ ਨਹੀਂ ਬੰਦੇ ਸੋ ਇੱਕ ਇਹੋ ਜੀ ਸੇਵਾਵਾ ਜਿਹਦੇ ਚ ਕਿਸੇ ਦੀ ਮਦਦ ਵੀ ਕਰਨ ਹੁੰਦੀ ਆ ਤੇ ਆਪਣੀ ਵੀ ਇਹਦੇ ਚ ਆਪਣੀ ਸਿਹਤ ਜਿਹੜੀ ਤੰਦਰੁਸਤ ਰਹਿੰਦੀ ਸੋ ਮੇਰੀ ਇਹੋ ਅਪੀਲ ਹੈ ਸਾਰਿਆਂ ਤੋਂ ਇਹੋ ਜੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ ਪੰਜਾਬ ਪੰਜਾਬੀ ਜਿਹੜੇ ਸਾਡੇ ਨੌਜਵਾਨ ਹੈ ਜਿੱਥੇ ਸਵਾਲ ਸਾਰੇ ਹਮੇਸ਼ਾ ਕਰਦੇ ਵੀ ਨਸ਼ਾ ਉਹ ਹਾਈਲਾਈਟ ਜਿਆਦਾ ਕਰ ਦਿੱਤਾ ਗਿਆ ਵੀ ਆਹ ਵੇਖੋ ਅੰਦਰ ਨੌਜਵਾਨੀ ਜਿਹੜੀ ਆ ਸੂਈਆਂ ਲਵਾ ਕੇ ਲੋਕਾਂ ਦੀ ਜ਼ਿੰਦਗੀ ਬਚਾ ਰਹੀ ਆ ਸਾਨੂੰ ਇਹ ਵੀ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਫਲਾਉਣਾ ਚਾਹੀਦਾ ਹੈ ਸੋ ਬਹੁਤ ਵਧੀਆ ਪ੍ਰਾਲਾ ਸਾਰੇ ਨੌਜਵਾਨਾਂ ਦਾ ਡੋਨੇਟ ਹੋਇਆ ਹੈ ਦੋਨਰੇ 40 ਦੇ ਆਸ-ਪਾਸ ਹੋ ਚੁੱਕੇ ਨੇ ਰੈਵਨਰ 100 ਪਲੱਸ ਦਾ ਸਾਡਾ ਟਾਰਗੇਟ ਹੈਗਾ ਤੇ ਲੱਗਦਾ ਅਚੀਵ ਹੋ ਜੇਗਾ ਜੀ ਬਹੁਤ ਜਿਹੜਾ ਬਲੱਡ ਨੇਟ ਦੇ ਜਿਹੜੇ ਡਾਕਟਰ ਆਏ ਕਿ ਮੈਡੀਕਲ ਡਾਕਟਰ ਜਿਹੜੇ ਇਹ ਸਾਡਾ ਬਲੱਡ ਬੈਂਕ ਹੈਗਾ ਕੇਵੀਆਈ ਬਲੱਡ ਬੈਂਕ ਮਿੱਠਾ ਰੋਡ ਜੋ ਕਿ ਪੰਜਾਬ ਚ ਦੂਜਾ ਇਦਾਂ ਦਾ ਬਲੱਡ ਬੈਂਕ ਹੈ ਜੋ ਸਟੈਂਡ ਅਲੋਨ ਬਲੱਡ ਬੈਂਕ ਹੈ ਜੋ ਕੈਂਜੀ ਵੱਲੋਂ ਚਲਾਇਆ ਜਾਂਦਾ ਹੈ ਸਟੈਂਡ ਅਲੋਨ ਦਾ ਮਤਲਬ ਹੁੰਦਾ ਹੈ ਕਿ ਜੋ ਹਸਪੀਟਲ ਤੋਂ ਬਾਹਰ ਹੈ ਪਰ ਉਹ ਲਾਇਸੈਂਸ ਉਹ ਸਿਰਫ 2 ਹੀ ਐਜੂਸ ਨੂੰ ਮਿਲਿਆ ਹੋਇਆ ਇੱਕ ਨਵੇਂ ਸ਼ਹਿਰੇ ਕਿੱਥੇ ਆ ਸੋ ਨੂੰ ਕੋ ਦੇਖ ਹੋਰ ਬੈਨੀਫਿਟ ਕੀ ਆ ਵੀ ਸਾਡੇ ਉਥੇ ਥੈਲਾਸੀਮੀਆ ਦੇ ਬੱਚੇ ਆ ਥੈਲਾਸੀਮੀਆ ਬਾਰੇ ਮੈਂ ਥੋੜਾ ਦੱਸਣਾ ਚਾਹੁੰਦਾ ਥੈਲਾਸੀਮੀਆ ਦੇ ਅਵੇਅਰਨੈਸ ਦੀ ਬੜੀ ਜ਼ਰੂਰਤ ਹੈ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ 170 ਪਲੱਸ ਬੱਚੇ ਨੇ ਥੈਲਾਸੀਮੀਆ ਦੇ ਉਹ ਬਿਮਾਰੀ ਇਦਾਂ ਦੀ ਹੈ ਕਿ ਬੱਚਾ ਜੋ ਜੰਮਦਾ ਹੈ ਉਹ 6-7 ਮਹੀਨੇ ਬਾਅਦ ਪਤਾ ਚੱਲ ਜਾਂਦਾ ਹੈ ਕਿ ਇਹ ਥੈਲਾਸੀਮੀਆ ਹੈ ਉਹ ਨੂੰ ਫਿਰ ਜਿੰਨਾ ਚਿਰ ਤੱਕ ਉਹਦੀ ਜ਼ਿੰਦਗੀ ਆ ਜੇ ਤੇ ਬਲੱਡ ਚੜਾਈ ਜਾਊਗਾ ਤੇ ਜਿੰਦਾ ਰਹੇਗਾ ਸੋ ਰੈਗੂਲਰ ਆਫਟਰ ਏਵੀ 15 ਡੇਜ਼ ਜਾਂ ਮਹੀਨੇ ਬਾਅਦ ਉਹਨੂੰ ਬਲੱਡ ਦੇਣਾ ਪੈਂਦਾ ਹੈ ਉਹਨਾਂ ਬੱਚਿਆਂ ਦੇ ਲਈ ਉਹ ਤਾਂ ਬੱਚਿਆਂ ਨੂੰ ਕਿਥੇ ਟੋਟਲ ਫਰੀ ਬਲੱਡ ਦਿੱਤਾ ਜਾਂਦਾ ਹੈ ਪ੍ਰੋਪਰ ਚੈੱਕ ਹੋਣ ਤੋਂ ਬਾਅਦ ਸਾਰੇ